ਸਤਿ ਸ੍ਰੀ ਅਕਾਲ ਦੋਸਤੋ। ਖਡੂਰ ਸਾਹਿਬ ਹਲਕੇ ਤੋਂ ਸੰਸਦ ਮੈਂਬਰ Amritpal Singh, ਜੋ ਕਿ NSA ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਵੱਲੋਂ ਸੰਸਦ ਦੇ ਵਿੱਚ ਚੱਲ ਰਹੇ ਸਰਦ ਰੁੱਤ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ ਪੈਰੋਲ ਦੀ ਜਿਹੜੀ ਹੈ ਉਹ ਮੰਗ ਕੀਤੀ ਗਈ ਸੀ, ਜਿਸ ਦੇ ਉੱਪਰ ਸੁਣਵਾਈ ਜਾਰੀ ਹੈ। ਹਾਲਾਂਕਿ ਸੰਸਦ ਰੁੱਤ ਦਾ ਜਿਹੜਾ ਸੈਸ਼ਨ ਹੈ ਉਹ ਬਹੁਤ ਥੋੜੇ ਦਿਨ ਰਹਿ ਗਏ, 2 ਜਾਂ 4 ਦਿਨ। ਇਸ ਦੇ ਲਈ ਉਹਨਾਂ ਨੇ ਸੰਸਦ ਰੁੱਤ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਪੈਰੋਲ ਦੀ ਜਿਹੜੀ ਹੈ ਉਹਦੇ ਲਈ ਚਾਰਾਜੋਈ ਵਕੀਲਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਸੀ, ਪਰ ਸੁਣਵਾਈ ਉਹਦੇ ਤੇ ਲਗਾਤਾਰ ਜਾਰੀ ਰਹੀ। ਕੋਈ ਵੀ ਫੈਸਲਾ ਜਿਹੜਾ ਉਹ ਅਜੇ ਤੱਕ ਨਹੀਂ ਹੋ ਪਾਇਆ ਸੀ, ਪਰ ਹੁਣ ਇਹਦੇ ਉੱਪਰ ਫੈਸਲਾ ਆਉਣ ਦੀ ਜਿਹੜੀ ਹੈ ਉਹ ਉਮੀਦ ਹੈ। 15 ਤਰੀਕ ਦੀ ਜਿਹੜੀ ਸੁਣਵਾਈ ਸੀ, ਉਹਦੇ ਵਿੱਚ ਵਕੀਲਾਂ ਵੱਲੋਂ ਜਿਹੜਾ ਕੰਮਕਾਜ ਠੱਪ ਹੋਣ ਕਾਰਨ ਉਹਨਾਂ ਦੇ ਕੇਸ ਦੇ ਉੱਪਰ ਸੁਣਵਾਈ ਨਹੀਂ ਹੋ ਸਕੀ। 16 ਦਸੰਬਰ ਭਾਵ ਕੱਲ ਉਹਨਾਂ ਨੇ ਖੁਦ ਵਕੀਲਾਂ ਦੇ ਵੱਲੋਂ ਫਿਰ ਹੜਤਾਲ ਸੀ, ਪਰ ਵੀਡੀਓ ਕਾਨਫਰੰਸਿੰਗ ਰਾਹੀਂ ਉਹਨਾਂ ਨੇ ਖੁਦ ਜਿਹੜੀਆਂ ਸੀ ਕੋਰਟ ਦੇ ਸਾਹਮਣੇ ਆਪਣੀਆਂ ਦਲੀਲਾਂ ਰੱਖੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸੰਸਦ ਰੁੱਤ ਸੈਸ਼ਨ ਦੇ ਵਿੱਚ ਭਾਗ ਲੈਣ ਦਾ ਉਹਨਾਂ ਦਾ ਕਾਨੂੰਨੀ ਅਧਿਕਾਰ ਹੈ, ਕਿਉਂਕਿ ਉਹ ਆਪਣੇ ਸੰਸਦ ਖੇਤਰ ਤੋਂ, ਹਲਕੇ ਤੋਂ ਭਾਰੀ ਮਾਰਜਨ ਦੇ ਨਾਲ ਉਹ ਜਿੱਤੇ ਹੈ। ਲੋਕਾਂ ਦੀ ਅੱਜ ਤੱਕ ਆਪਣੇ ਹਲਕੇ ਦੇ ਲੋਕਾਂ ਦੀ ਕੋਈ ਵੀ ਗੱਲ ਉਹ ਸੰਸਦ ਵਿੱਚ ਨਹੀਂ ਰੱਖ ਸਕੇ। ਉਹਨਾਂ ਨੇ ਇਹ ਦਲੀਲ ਦਿੱਤੀ ਕਿ ਪਿਛਲੇ ਸਮੇਂ ਜਿਹੜਾ ਉਹਨਾਂ ਦੇ ਖੇਤਰ ਦੇ ਵਿੱਚ ਹੜ੍ਹ ਆਇਆ ਸੀ, ਉਹਦੇ ਨਾਲ ਬਹੁਤ ਸਾਰਾ ਨੁਕਸਾਨ ਉਹਨਾਂ ਦੇ ਖੇਤਰ ਦੇ ਵਿੱਚ ਹੋਇਆ ਸੀ, ਤਾਂ ਉਹ ਜਦੋਂ ਤੋਂ ਜਿੱਤੇ ਨੇ ਉਦੋਂ ਤੋਂ ਉਹ ਜੇਲ੍ਹ ਦੇ ਵਿੱਚ ਬੰਦ ਨੇ। ਉਹ ਅੱਜ ਤੱਕ ਕੋਈ ਵੀ ਗੱਲ ਜਿਹੜੀ ਹੈ ਆਪਣੇ ਲੋਕਾਂ ਦੀ, ਉਹ ਕੋਈ ਵੀ ਮੁੱਦਾ ਜਿਹੜਾ ਉਹ ਸੰਸਦ ਵਿੱਚ ਨਹੀਂ ਉਠਾ ਸਕੇ, ਜਿਸ ਕਰਕੇ ਉਹਨਾਂ ਨੂੰ ਪੈਰੋਲ ਹੈ ਜਿਹੜੀ ਉਹ ਦਿੱਤੀ ਜਾਣੀ ਚਾਹੀਦੀ ਹੈ। ਇਸ ਕੇਸ ਦੇ ਸਬੰਧ ਦੇ ਵਿੱਚ ਸਰਕਾਰ ਦੇ ਜਿਹੜੇ ਵਕੀਲ ਹੈ ਉਹਨਾਂ ਨੇ ਵੀ ਆਪਣੀ ਪੱਖ ਰੱਖਿਆ ਹੈ। ਸਰਕਾਰ ਨੇ ਇਹ ਪੱਖ ਰੱਖਿਆ ਸੀ ਕਿ ਜੇਕਰ Amritpal Singh ਨੂੰ ਪੈਰੋਲ ਮਿਲਦੀ ਹੈ ਤਾਂ ਉਹ ਬਾਹਰ ਆ ਕੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਸ ਨੂੰ ਗੰਭੀਰ ਕਰ ਸਕਦੇ ਹੈ, ਭਾਵ ਕਿ ਉਹਨਾਂ ਦੇ ਜਿਹੜੇ ਬਿਆਨ ਹੁੰਦੇ ਹੈ ਉਹਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਹਲਚਲ ਹੈ ਉਹ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਵਿਗੜ ਸਕਦੀ ਹੈ। ਇਹ ਵੀ ਇਹ ਸਰਕਾਰ ਦਾ ਪੱਖ ਸੀ। ਇਹਦੇ ਜਵਾਬ ਦੇ ਵਿੱਚ ਹੀ ਵਕੀਲਾਂ ਵੱਲੋਂ ਇਹ ਗੱਲ ਕਹੀ ਗਈ ਕਿ ਉਹਨਾਂ ਨੇ ਸਿਰਫ ਦਿੱਲੀ ਸੈਸ਼ਨ ਰੁੱਤ ਦੇ ਵਿੱਚ ਭਾਗ ਲੈਣ ਆਉਣਾ ਹੈ, ਉਹਦੇ ਨਾਲ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਨੂੰ ਕੋਈ ਖਤਰਾ ਨਹੀਂ ਹੈ। ਦੋਨਾਂ ਪੱਖਾਂ ਦੀਆਂ ਦਲੀਲਾਂ ਜਿਹੜੀਆਂ ਸੁਣਨ ਤੋਂ ਬਾਅਦ ਅਜੇ ਫੈਸਲਾ ਇਹਦੇ ਉੱਪਰ ਆਉਣਾ ਹੈ। ਪਰ ਕੱਲ ਜਿਵੇਂ ਵੀਡੀਓ ਕਾਨਫਰੰਸਿੰਗ ਦੇ ਵਿੱਚ ਅੰਮ੍ਰਿਤਪਾਲ ਨੇ ਖੁਦ ਆਪਣਾ ਬਚਾਅ ਕਰਦਿਆਂ ਹੋਇਆਂ ਸਾਰੀਆਂ ਜਿਹੜੀਆਂ ਗੱਲਾਂ ਸੀ ਉਹ ਜੱਜ ਸਾਹਿਬ ਦੇ ਅੱਗੇ ਰੱਖੀਆਂ ਸਨ ਕਿ ਸੈਸ਼ਨ ਰੁੱਤ ਖਤਮ ਹੋਣ ਦੇ ਵਿੱਚ ਜਿਹੜਾ ਹੈ ਉਹ ਬਹੁਤ ਥੋੜਾ ਸਮਾਂ ਰਹਿ ਗਿਆ ਹੈ, ਤਾਂ ਉਹਨਾਂ ਨੂੰ ਭਾਗ ਲੈਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਲੋਕਾਂ ਦੇ ਜਿਹੜੇ ਮੁੱਦੇ ਹੈ, ਚਾਹੇ ਉਹ ਹੜ੍ਹਾਂ ਦੇ ਮਾਰ ਮਾਰ ਕਰਕੇ ਨੁਕਸਾਨ ਦਾ ਮੁੱਦਾ ਹੈ ਜਾਂ ਨਸ਼ਿਆਂ ਦਾ ਮੁੱਦਾ ਹੈ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਉਹਨਾਂ ਨੇ ਜਿਹੜੀ ਗੱਲ ਕਰਨੀ ਹੈ, ਉਹਦੇ ਬਾਰੇ ਉਹਨਾਂ ਨੇ ਸੰਸਦ ਵਿੱਚ ਸੰਬੋਧਨ ਕਰਨਾ ਹੈ। ਪਰ ਅਜੇ ਤੱਕ ਇਹਦੇ ਤੇ ਫੈਸਲਾ ਆਉਣਾ ਬਾਕੀ ਹੈ। ਹੁਣ ਜਿਹੜੀ ਨਵੀਂ ਅਪਡੇਟ ਇਹ ਆਈ ਹੈ ਕਿ Amritpal Singh ਦੇ ਵਕੀਲਾਂ ਵੱਲੋਂ ਕਿਹਾ ਗਿਆ ਹੈ ਕਿ ਜਿਵੇਂ ਉਹਨਾਂ ਨੇ ਲੰਮਾ ਸਮਾਂ ਇੱਕ ਵਾਰ ਵੀ ਸੰਸਦ ਮੈਂਬਰ ਦੇ ਤੌਰ ਤੇ ਸੰਸਦ ਦੇ ਵਿੱਚ ਕਿਸੇ ਵੀ ਸੈਸ਼ਨ 'ਚ ਭਾਗ ਨਹੀਂ ਲਿਆ, ਤਾਂ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਸੰਸਦ ਵੱਲੋਂ ਰੱਦ ਵੀ ਕੀਤੀ ਜਾ ਸਕਦੀ ਹੈ। ਇਸ ਦੇ ਤਹਿਤ ਵਕੀਲਾਂ ਨੇ ਇਹ ਮੰਗ ਕੀਤੀ ਕਿ ਜੇਕਰ ਸਰਕਾਰ ਪੈਰੋਲ ਦਾ ਵਿਰੋਧ ਕਰਦੀ ਹੈ ਤਾਂ ਜਾਂ ਕਰ ਰਹੀ ਹੈ, ਤਾਂ ਫਿਰ ਇਹ ਜਿਹੜੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਉਹਨਾਂ ਨੂੰ ਸੰਸਦ ਦੇ ਵਿੱਚ ਸੰਬੋਧਨ ਕਰਨ ਦਾ ਜਿਹੜਾ ਉਹ ਮੌਕਾ ਦਿੱਤਾ ਜਾਵੇ। ਇਸ ਦੇ ਸਬੰਧ ਦੇ ਵਿੱਚ ਪਹਿਲਾਂ ਹੀ ਕਲੀਅਰ ਹੋ ਚੁੱਕਿਆ ਹੈ ਕਿ ਅਜੇ ਤੱਕ ਸੰਸਦ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਹੈ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਸੰਬੋਧਨ ਕਰਨ ਦਾ ਜਿਹੜਾ ਸਿਸਟਮ ਹੈ ਉਹ ਸੰਸਦ ਵਿੱਚ ਅਜੇ ਤੱਕ ਲਗਾਇਆ ਹੀ ਨਹੀਂ ਗਿਆ, ਜਿਸ ਕਰਕੇ ਵੀ ਇਹ ਜਿਹੜੀ ਦਲੀਲ ਹੈ ਇਹ ਖਾਰਜ ਹੋਣੀ ਸੁਭਾਵਿਕ ਹੈ। ਤਾਂ ਅੰਮ੍ਰਿਤਪਾਲ ਦੇ ਵਕੀਲਾਂ ਦਾ ਤਰਕ ਹੈ ਕਿ ਉਹ ਇੱਕ ਚੁਣੇ ਹੋਏ ਸੰਸਦ ਮੈਂਬਰ ਹਨ ਤੇ ਉਹਨਾਂ ਨੂੰ ਸੰਸਦ ਵਿੱਚ ਆਪਣਾ ਪੱਖ ਰੱਖਣ ਦਾ ਪੂਰਾ ਅਧਿਕਾਰ ਹੈ। ਉਹਨਾਂ ਦੇ ਹਲਕੇ ਨੂੰ ਪਹਿਲਾਂ ਵੀ ਹੜ੍ਹਾਂ ਨਾਲ ਕਾਫੀ ਨੁਕਸਾਨ ਹੋਇਆ ਤੇ ਉਹ ਸੰਸਦ ਵਿੱਚ ਆਪਣੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨਾ ਚਾਹੁੰਦੇ ਹੈ, ਪਰ ਉਹ ਅਜਿਹਾ ਕਰਨ ਵਿੱਚ ਅਸਮਰੱਥ ਹੈ। ਇਹ ਨਾ ਸਿਰਫ Amritpal Singh ਨਾਲ ਸਗੋਂ ਉਹਨਾਂ ਦੇ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਹੈ। ਇਸ ਲਈ ਸਰਕਾਰ ਨੂੰ ਇਸ ਸਬੰਧ ਵਿੱਚ ਜਿਹੜੀ ਹੈ ਉਹ ਢੁਕਵੀਂ ਕਾਰਵਾਈ ਕਰਨੀ ਚਾਹੀਦੀ ਹੈ। ਉਮੀਦ ਹੈ ਕਿ ਅਦਾਲਤ ਅੱਜ ਦੀ ਸੁਣਵਾਈ ਦੌਰਾਨ ਕਿਸੇ ਫੈਸਲੇ ਤੇ ਪਹੁੰਚ ਜਾਏਗੀ, ਕਿਉਂਕਿ ਸੈਸ਼ਨ ਖਤਮ ਹੋਣ ਵਿੱਚ ਸਿਰਫ 3 ਦਿਨ ਬਾਕੀ ਹਨ। ਪੈਰੋਲ ਦੇ ਸਬੰਧ ਦੇ ਵਿੱਚ ਜਾਂ ਵੀਡੀਓ ਕਾਨਫਰੰਸਿੰਗ ਦੇ ਸਬੰਧ ਦੇ ਵਿੱਚ ਅੱਜ ਅਦਾਲਤ ਇਸ ਦੇ ਵਿੱਚ ਆਪਣਾ ਕੀ ਫੈਸਲਾ ਸੁਣਾਉਂਦੀ ਹੈ, ਇਹਦਾ ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।